ਇਹ ਅਨੋਖੀ ਘਟਨਾ ਹੈ ਸੰਨ ਉੱਨੀ ਸੌ ਪੱਚੀ ਦੀ, ਜਦੋਂ ਇੱਕ ਬਜ਼ੁਰਗ ਬੈਠ ਕੇ ਦਾਰੂ ਪੀ ਰਿਹਾ ਸੀ ਤੇ ਨਾਲ ਉਸ ਦਾ ਰੇਡੀਓ ਵੀ ਪਿਆ ਸੀ। ਫਿਰ ਅਚਾਨਕ ਮੌਸਮ ਬਦਲ ਜਾਂਦਾ ਹੈ ਤੇ ਬਿਜਲੀ ਦੀ ਤੇਜ਼ ਚਮਕ ਰੇਡੀਓ ਤੇ ਪੈਂਦੀ ਹੈ। ਇਹ ਦੇਖ ਕੇ ਬਜ਼ੁਰਗ ਡਰ ਜਾਂਦਾ ਹੈ ਤੇ ਉਸ ਦੀ ਸਾਰੀ ਪੀਤੀ ਵੀ ਲਹਿ ਜਾਂਦੀ ਹੈ। ਬਜ਼ੁਰਗ ਕੰਬਦੇ ਪੈਰਾਂ ਨਾਲ ਰੇਡੀਓ ਵੱਲ ਨੂੰ ਵਧਣ ਦੀ ਕੋਸ਼ਿਸ਼ ਕਰਦਾ ਹੈ ਤੇ ਜਿਉਂ ਹੀ ਰੇਡੀਓ ਨੂੰ ਛੂਹਣ ਲੱਗਦਾ ਹੈ, ਰੇਡੀਓ ਵਿੱਚੋਂ ਆਵਾਜ਼ ਆਉਂਦੀ ਹੈ,
ਪਿੱਛੇ ਹਟ।
ਜਿਸ ਤੋਂ ਬਾਅਦ ਮੌਸਮ ਵੀ ਇੱਕਦਮ ਸਾਫ਼ ਹੋ ਜਾਂਦਾ ਹੈ। ਬਜ਼ੁਰਗ ਸਮਝ ਜਾਂਦਾ ਹੈ ਕਿ ਇਸ ਘਟਨਾ ਦੇ ਬਾਅਦ ਰੇਡੀਓ ਵਿੱਚ ਇੱਕ ਅਜੀਬ ਤਰ੍ਹਾਂ ਦੀ ਸ਼ਕਤੀ ਆ ਗਈ ਹੈ, ਜਿਸ ਤੋਂ ਬਾਅਦ ਇਹ ਰੇਡੀਓ ਕਈ ਪੀੜ੍ਹੀਆਂ ਤੱਕ ਸਾਂਭ ਕੇ ਰੱਖਿਆ ਜਾਂਦਾ ਹੈ ਤੇ ਅਜਿਹੀ ਇੱਕ ਪੀੜ੍ਹੀ ਦੀ ਗੱਲ ਅੱਜ ਦੀ ਇਸ ਵੀਡੀਓ 'ਚ।
ਹੁਣ ਤੂੰ ਇੱਥੇ ਕੀ ਕਰਨ ਦਿਆ ਏਂ?
ਉਹ ਕਰਨਾ ਕੀ ਇਹੋ ਤੇਰੇ ਵਾਲਾ ਸਿਆਪਾ ਹੀ ਮੈਂ ਕਰਨਾ, ਕਰਨਾ ਕੀ ਆ? ਆ ਬਜ਼ੁਰਗ ਵਾਲਾ ਕਮਰਾ ਹੀ ਆ, ਸਾਲ ਦੋ ਸਾਲਾਂ ਪਿੱਛੋਂ ਖੋਲ ਲਈਦਾ ਤੇ ਸਿਆਪਾ ਕਰਕੇ ਸਮਾਨ ਦਾ ਫੇਰ ਰੱਖ ਦਈਦਾ, ਕਰਨਾ ਕੀ ਆ?
ਤੂੰ ਇੱਥੇ ਜੂੜਿਆ ਏਂ? ਉਹ ਵੀ ਤਾਂ ਬਜ਼ੁਰਗਾਂ ਦਾ ਹੀ ਆ ਮੇਜ਼ ਤੇ, ਉਹਨੂੰ ਵੀ ਹੱਥ ਲਾਣਾ।
ਲਾਲੀ ਨਾ ਲਾਲੀ ਨਾ, ਤੂੰ ਨਾ ਪਿਓ ਦਾ ਪੁੱਤਾ ਛੱਡੀ ਪੱਖੇ ਨੂੰ ਚੰਗਾ।
ਜੁਲਕ ਜੁਲਕ ਲੱਗਾ, ਪੱਖੇ ਦਾ ਵੀ ਕੰਮ ਕਰਨਾ ਹੀ ਆ ਕਿਸੇ ਨੇ।
ਪਾਈਆਂ ਕਰ ਸਿਆਪਾ ਪਾਇਆ। ਲੈ ਇੱਕ ਆ ਰੇਡੂਆ, ਇਹ ਖਰੇ ਪਤਾ ਨਹੀਂ ਬਜ਼ੁਰਗ ਆਪਣੇ ਕਈ ਸਦੀਆਂ ਤੋਂ ਕੱਲ੍ਹ ਹੀ ਸਾਂਭੀ ਗਈ, ਇਹ ਤੋਂ ਖਰੇ ਕੀ ਕਰਾਉਣਾ ਸੀ, ਕੋਈ ਸਾਂਭਣ ਵਾਲੀ ਚੀਜ਼ ਸਾਂਭੀ ਨਹੀਂ। ਰੇਡੂਆ ਸਾਂਭ ਲਓ ਇਹ, ਲੈ ਇਹ 'ਚ ਖਰੇ ਕੀ ਸੋਨਾ ਦੱਬਿਆ ਈ।
ਓਏ ਆਹੋ ਯਾਰ, ਗੱਲ ਤਾਂ ਸੋਚਣ ਵਾਲੀ ਆ। ਜੇ ਕਈ ਪੀੜ੍ਹੀਆਂ ਤੋਂ ਸਾਂਭਦੇ ਆਏ ਆ ਤੇ ਰੇਡੀਓ 'ਚ ਕੋਈ ਗੱਲ ਹੋਊਗੀ। ਤੂੰ ਛੱਡ ਗੋਲੀ ਮਾਰੇ ਨੂੰ ਸਫਾਈਆਂ ਨੂੰ, ਐਂ ਕਰ ਭਲਾ ਰੇਡੀਓ 'ਚ ਵੰਨੇ ਕੀ ਆ, ਇੱਧਰ ਆ।
ਉਹ ਹੋਣਾ ਰੇਡੂਏ 'ਚ ਕੀ, ਉਹ ਮੈਨੂੰ ਸ਼ੱਕ ਬਜ਼ੁਰਗ ਆਪਣੇ ਯਮਲੇ ਯਮਲੇ ਦੇ ਸ਼ੌਕੀਨ ਰਹੀ, ਉਹ ਸੁਣਦੇ ਰਹੀ ਕਿਤੇ।
ਉਹ ਤੂੰ ਛੱਡ ਜਮਲੇ ਨੂੰ, ਵੇਨੇ ਤਾਂ ਇਹਦੇ 'ਚ ਕੀ ਆ।
ਚੱਲ ਵੇਖ ਲੈਨੇ ਆ।
ਕਰਾਮਾਤ ਕਰਦਾ ਏ।
ਆ ਬਟਨ ਇਧਰੋਂ ਵੇਖ, ਬਟਨ ਹੀ ਬੜੇ ਇੱਕ ਦੇ।
ਓਏ ਆਈ ਲੱਭ ਗਿਆ ਬਟਨਾ।
ਆਹੋ ਹੀ, ਉਹ ਬੜੀ ਛੇਤੀ ਚਲਾਇਆ ਈ। ਲੈ ਲੈ ਲੱਭ ਗਿਆ ਬਟਨ ਦਾ। ਉਹ ਆ ਚਲੀਏ ਜਿਹੜਾ ਕੰਮ ਕਰਨ ਵਾਲਾ ਵਾ।
ਰੁਕੋ ਓਏ,
ਓਏ ਆ ਕੌਣ ਬੋਲਿਆ ਓਏ? ਮੈਨੂੰ ਲੱਗਦਾ ਰੇਡੀਓ 'ਚ ਆਵਾਜ਼ ਆਈ ਆ, ਸੁਣੀ ਭਲਾ?
ਪਿੱਛੇ ਹੋ ਕੇ ਗੱਲ ਕਰ।
ਓਏ ਲੈ ਗਿਆ ਓਏ। ਓਏ ਆਹ ਕੌਣ ਬੋਲਿਆ ਓਏ? ਕੌਣ ਬੋਲਦਾ ਵਾ?
ਮੈਂ ਰੇਡੀਓ।
ਕਿਆ?
ਉਹ ਨਹੀਂ ਨਹੀਂ, ਭੁਲੇਖਾ ਪੈਣ ਡਿਆ ਮੈਨੂੰ ਲੱਗਦਾ। ਰੇਡੀਓ ਥੋੜੀ ਬੋਲਦੇ ਹੁੰਦੇ ਆ, ਰੇਡੀਓ ਥੋੜੀ ਬੋਲਦੇ ਹੁੰਦੇ ਕੀ ਆ।
ਬੋਲਦਾ ਹੀ ਬੋਲਦਾ ਹੀ ਓਏ, ਬੋਲਦਾ ਹੀ ਬੋਲਦਾ ਹੀ ਬੋਲਦਾ ਹੀ।
ਰੇਡੀਓ ਜੀ ਮਹਾਰਾਜ।
ਲੈ ਉਹ ਤੂੰ ਵੀ ਮੂਰਖੀ ਆ ਓਏ, ਉਹ ਬੋਲਦਾ ਵਾ, ਉਹਨੂੰ ਦੀਦਾ ਥੋੜੀ ਆ। ਲੈ ਦੱਸ।
ਸਭ ਦਿਸਦਾ ਆ।
ਨਹੀਂ ਨਹੀਂ, ਦੀਦਾ ਹੀ ਦੀਦਾ ਹੀ। ਆਪਣਾ ਰੇੜੂਆ ਭਾਜੀ, ਆ ਬੋਲਣ ਵਾਲੀ ਗੱਲ ਨਹੀਂ ਸਮਝ ਲੱਗੀ ਸਾਨੂੰ।
ਉਹ ਮੈਂ ਇਕੱਲਾ ਬੋਲਦਾ ਹੀ ਨਹੀਂ, ਕਿਸੇ ਦਾ ਵੀ ਆਉਣ ਵਾਲਾ ਭਵਿੱਖ ਦੱਸ ਸਕਦਾ।
ਨਹੀਂ ਰੇੜੂਆ ਮਹਾਰਾਜ, ਆ ਥੋੜਾ ਜ਼ਿਆਦਾ ਹੋ ਗਿਆ ਜੀ।
ਉਹ ਨਹੀਂ ਯਕੀਨ ਤੇ ਸਾਹਮਣੇ ਕੰਮ ਕਰਦੇ ਬੰਦੇ ਬਾਰੇ ਦੱਸਾਂ?
ਦ- ਦੱਸੋ ਦੱਸੋ ਮਹਾਰਾਜ।
ਉਹ ਬੰਦੇ ਨੇ ਹੁਣੇ ਡਿੱਗਣਾ ਜੇ।
ਡਿੱਗਣਾ ਇੱਥੇ ਹੋਰ ਨਹੀਂ ਬ- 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 ਉਹ ਨਹੀਂ, ਤੁੱਕਾ ਵੀ ਹੋ ਸਕਦਾ ਇੱਕ ਅੱਧਾ ਤੇ ਵੈਸੇ ਵੀ ਬੰਦਾ ਡਿੱਗ ਹੀ ਸਕਦਾ। ਜਾਂ ਤੇ ਰੇੜੂਆ ਭਾਜੀ, ਆ ਸਾਹਮਣੇ ਜਿਹੜੇ ਦੋ ਬੰਦੇ ਆਉਣ ਡੇ ਨਾ, ਉਹਨਾਂ ਬਾਰੇ ਦੱਸੋ।
ਉਹ ਹੁਣੇ ਚਪੇੜੋ ਚਪੇੜੀ ਹੋਣਗੇ।
ਹਾਂ, ਹੋਣਾ ਚਪੇੜੋ ਚਪੇੜੀ। ਓਏ ਉਹਦੇ ਜੱਫੀ ਪਾ ਕੇ ਆਉਣ ਡੇ, ਚਪੇੜੋ ਚਪੇੜੀ ਹੋਣਾ ਇੱਥੇ। ਹਾਂ ਓਏ ਨਹੀਂ, ਉਹ ਭਰਾਵਾ ਸੱਚੀ ਹੈਗੀ ਉਹ ਕਰਾਮਾਤ।
ਕਮਲਿਆ, ਆਪਣੇ ਬਜ਼ੁਰਗ ਐਵੇਂ ਤਾਂ ਨਹੀਂ ਸਾਂਭ ਸਾਂਭ ਕੇ ਰੱਖਦੇ ਰਹੇ, ਕੋਈ ਕਰਾਮਾਤ ਹੈਗੀ ਤਾਂ ਸਾਂਭ ਕੇ ਰੱਖਿਆ ਉਹਨਾਂ ਨੇ। ਇੱਥੋਂ ਚੁੱਕਦੇ ਤਾਂ ਆਪਾਂ ਉੱਥੇ ਜਾ ਕੇ ਹੋਰ ਕੁਝ ਪੁੱਛਦੇ ਇਹਨੂੰ।
ਚੱਲ ਚੱਲ ਚੱਲ।
ਓਏ ਕੀ ਕਰਦੇ ਲੱਗਾ? ਉਹ ਰੇਡੀਓ ਬਾਬੇ ਨੂੰ ਉੱਤੇ ਰੱਖ, ਆਪਾਂ ਥੱਲੇ ਬੈਨੇ ਆ।
ਅੱਛਾ ਅੱਛਾ।
ਧੰਨ ਧੰਨ ਰੇਡੀਓ ਮਹਾਰਾਜ।
ਉਹ ਰੇੜੂਏ ਭਾਜੀ ਨੂੰ ਰੱਖ ਤੇ ਲਿਆ, ਤੇ ਤੂੰ ਪੁੱਛਣਾ ਕੀ ਆਪਾਂ ਹੁਣ?
ਉਹ ਖੜ ਜਾ, ਮੈਂ ਪੁੱਛਦਾ।
ਪੁੱਛ ਪੁੱਛ।
ਆ ਮਹਾਰਾਜ, ਜਿਹੜੇ ਨਾਲ ਦੇ ਪਿੰਡ ਵਾਲੀ ਪੂਜਾ, ਮੇਰਾ ਵਿਆਹ ਉਹਦੇ ਨਾਲ ਕਦੋਂ ਹੋਊਗਾ?
ਬੇਟੇ ਮੂੰਹ ਤੇਰੇ, ਉਹ ਕੋਈ ਚਾਈ ਦੀ ਗੱਲ ਪੁੱਛੀ ਦੀ ਹੁੰਦੀ ਆ। ਭਾਈ ਆਪਣਾ ਦੱਸੋ, ਪੀਕੀ ਨੇ ਕਦੋਂ ਹੋਊਗਾ?
ਤੇ ਤੂੰ ਰੰਗ ਲਾਤੇ ਆ?
ਕੋਈ ਕੰਮ ਦੀ ਗੱਲ ਪੁੱਛੋ ਓਏ।
ਓਏ ਆਪਾਂ ਹੋਰ ਜੂ ਗੱਲਾਂ ਪੁੱਛਣ ਡਏ ਆ, ਤੇ ਆਪਾਂ ਐ ਕਰੀਏ ਹਾਂ, ਜਿਹੜਾ ਵਿਚੋਲਾ ਆਉਂਦਾ ਮੁੜ ਜਾਂਦਾ, ਜਿਹੜਾ ਵਿਚੋਲਾ ਆਉਂਦਾ ਮੁੜ ਜਾਂਦਾ, ਤੇ ਆਪਾਂ ਵਿਚੋਲੇ ਬਾਰੇ ਪੁੱਛ ਲਈਏ।
ਆਹੋ, ਵਿਚੋਲੇ ਬਾਰੇ ਪੁੱਛਦੇ।
ਰੇੜੂਏ ਭਾਜੀ, ਸਾਡਾ ਵਿਚੋਲਾ ਕੌਣ ਬਣੂਗਾ?
ਸੱਤਾ ਗੱਪੀ।
ਲੈ ਚਰ ਗਏ ਸਿੱਤੇ ਗਿੱਪੀ। ਓਏ ਉਹਦੇ ਹੋਏ ਰਿਸ਼ਤੇ ਤੜਾ ਦੇ ਮਾਰ ਮਾਰ ਗੱਪਾਂ, ਉਹਨੇ ਵਿਚੋਲਾ ਸਾਡਾ ਖੇ ਬਾਨਾ।
ਉਹ ਨਹੀਂ ਸ਼ਰਾਈਆ, ਜੇ ਰੇਡੀਆ ਬਾਬਾ ਕਹਿਣ ਦਿਆ ਫੇਰ ਬਣ ਜੂਗਾ ਹੀ।
ਵੇਖ ਲੈਨੇ। ਓਏ ਆ ਕਿਹੜਾ ਆ ਗਿਆ? ਓਏ ਆ ਗਵਾਂਢੀ ਕਿਧਰੋਂ ਆ ਗਿਆ?
ਰੇਡੀਓ ਵਾਲਾ ਕਰ, ਰੇਡੀਓ ਵਾਲਾ ਕਰ, ਰੇਡੀਓ ਵਾਲਾ ਕਰ।
ਹਵਾ ਲੈ ਦੀ। ਕੀ ਹਾਲ ਹੈ? ਹੋਰ ਭਗਵੰਤ, ਕਿਵੇਂ ਵੱਟ ਜੇ ਖਾਈ ਜਾਂਦੇ, ਕੀ ਗੱਲ ਆ?
ਨਹੀਂ ਨਹੀਂ, ਕੋਈ ਨਹੀਂ, ਵਧੀਆ।
ਨਹੀਂ, ਕੁਛ ਤੇ ਹੈਗਾ ਲੱਗਦਾ।
ਨਹੀਂ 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 ਨਹੀਂ, ਕੁਛ ਨਹੀਂ।
ਇਹ ਆ ਟੇਢਾ ਜਿਹਾ ਕਿਉਂ ਹੋਈ ਜਾਂਦਾ? ਕੀ ਇਹ ਪਿੱਛੇ ਕੀ ਆ? ਮੈਨੂੰ ਤੇ ਕੁਛ ਲੱਗਦਾ ਕੁਛ ਲਕੂਨ ਜਿਹਾ ਕੋ ਤੇਰੇ ਕੋਲ ਹੈਗਾ।
ਨਹੀਂ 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 ਨਹੀਂ, ਹੋਣਾ ਹੋਣਾ ਕੀ।
ਉਹ ਰੇਡੀਓ।
ਹੂੰ, ਉਹ ਜਾਓ ਓਏ, ਲਕੂਨ ਤਾਂ ਐਂਡ ਆ ਜਿਵੇਂ ਹੀਰੇ ਹੁੰਦੇ ਆ।
ਹੀਰੇ ਵਾਲਾ ਮੂੰਹ ਹੈਗਾ ਤੇਰਾ।
ਓਏ ਆ ਕੀ ਓਏ? ਓਏ ਆ ਕੀ ਬੋਲਿਆ ਓਏ?
ਉਹ ਕੋਈ ਨੀ, ਜਾਨਵਰ ਜਾਨਵਰ, ਕੋਈ ਜਾਨਵਰ।
ਕਾਂ ਹੀ ਮੋਲਾ ਦਾ ਕਾਂ ਕਾਂ ਬੋਲਿਆ।
ਕਾਂ ਇਹ ਤੋਤਾ ਨਾ, ਤੋਤਾ
ਕਾਂ ਤਾਂ ਨਹੀਂ ਬੋਲਦੇ ਹੁੰਦੇ।
ਤੋਤਾ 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 ਹੀ ਤੋਤਾ ਹੀ।
ਤੋਤਾ ਤੋਤਾ, ਹਾਂ ਤੋਤਾ।
ਉਹ ਕਿਹੋ ਜੀਆਂ ਗੱਲਾਂ ਕਰੀ ਜਾਂਦੇ ਜੇ?
ਓਏ ਓਏ ਆਪਾਂ ਜਾਣਾ ਉੱਧਰ ਜ਼ਰੂਰੀ ਕੰਮ।
ਆਹ ਕੰਮ ਜਾਣਾ ਹੀ ਚੰਗਾ ਭਰਾ।
ਚੰਗਾ ਭੁੱਲਦਾ ਯਾਰ।
ਕਿੱਧਰੋਂ ਆ ਗਿਆ ਸੀ ਓਏ?
ਓਏ ਮੈਂ ਤਾਂ ਨਾ ਹੋਣਾ, ਆਪਾਂ ਵਿਚੋਲੇ ਵੱਲ ਚੱਲੀਏ।
ਸੱਤੇ ਗੱਪੀ ਵਾਲੇ?
ਆਹੋ।
ਉਹ ਤੇਰੇ ਆਖਿਆ ਚਲੇ ਤੇ ਜਾਣਾ, ਪਰ ਤੈਨੂੰ ਪਤਾ ਹੀ ਆ ਗੱਪ ਕਿਹੜੇ ਕਿਹੜੇ ਛੱਡਦਾ ਉਹ।
ਓਏ ਹੁਣ ਤਾਂ ਬਾਬੇ ਰੇਡੀਓ ਨੇ ਆਖਿਆ ਹੁਣ ਨਹੀਂ ਕੋਈ ਚੱਕਰ, ਚੱਲ ਚਲੀਏ।
ਵੇਖ ਲੈਨੇ, ਪਰ ਬੰਦਾ ਚਵਲ ਜਿਹਾ ਹੀ ਉਹ।
ਕੋਈ ਨਹੀਂ ਹੁੰਦਾ।
ਹੋਰ ਸੁਣਾ ਸੱਤੇ, ਠੀਕ ਠਾਕ ਆ?
ਉਹ ਵਧੀਆ ਵਧੀਆ, ਤੁਸੀਂ ਸੁਣਾਓ।
ਸੱਤੇ ਭਾ ਕੱਲ ਕਿੱਥੇ? ਹਾਂ
ਲੈ ਕੱਲ ਦੀ ਸੁਣ ਲਓ।
ਹਾਂ।
ਆ ਕੱਲ ਆਪਣੇ ਪਿੰਡ ਸਾਨ ਨਹੀਂ ਭੂਤਰ ਗਿਆ?
ਆਹੋ।
ਉਹ ਭਰਾਵਾ ਕੋਈ ਉਹਨੂੰ ਫੜਨ ਲਈ ਰਫਲਾ ਚੱਕੀ ਫਿਰੇ ਤੇ ਕੋਈ ਡਾਂਗਾ ਚੱਕੀ ਫਿਰੇ।
ਆਹੋ।
ਉਹ ਕਿਸੇ ਤੋਂ ਨਹੀਂ ਸੂਤਰ ਆਇਆ।
ਫਿਰ
ਉਹ ਤੇ ਸੁਣਿਆ ਸਾਰਾ ਪਿੰਡ ਹੀ ਇਕੱਠਾ ਹੋ ਗਿਆ ਸੀ।
ਤੇ ਹੋਰ।
ਹਾਂ।
ਤੇ ਫਿਰ ਮੈਂ ਅੱਗੇ ਹੋਇਆ।
ਅੱਛਾ।
ਮੈਂ ਭਰਾਵਾ ਕੰਨੋਂ ਫੜ ਕੇ ਤੇ ਕਿੱਲੇ ਨਾਲ ਬੰਨਤਾ।
ਤੇ ਆ ਝੋਨੇ ਦਾ ਕੀਤਾ ਹੀ ਵਢਾ ਲਿਆ ਈ?
ਆ ਝੋਨੇ ਦੀ ਕੀ ਗੱਲ ਕਰਦੇ ਜੇ, ਆ ਦਸ ਬਾਰਾਂ ਕਿੱਲੇ ਬਾਸਮਤੀ ਸੀ।
ਹਾਂ। ਆਹੋ।
ਅੱਧੇ ਘੰਟੇ ਚ ਮੰਗਿਆ ਹੀ ਤੇ ਵੱਢ ਕੇ ਵੇਚ ਵੀ ਆਇਆ।
ਕੱਲਾ ਹੀ?
ਤੇ ਹੋਰ ਉੱਥੇ ਸਹਿਣਾ ਚਾਹੀਦੀ ਆ।
ਤੇ ਯਾਰ ਅਸੀਂ ਸੁਣਿਆ ਵੀ ਰਿਸ਼ਤੇ ਰੁਸ਼ਤੇ ਬੜੇ ਕਰਾਉਣਾ ਤੂੰ।
ਓਏ ਰਿਸ਼ਤੇ?
ਹਾਂ।
ਰਿਸ਼ਤੇ ਇੱਕ ਤੇ ਦੋ, ਰਿਸ਼ਤੇ ਦੀਆਂ ਤਾਂ ਮੈਂ ਲੈਣਾ ਲਾਤੀਆਂ ਨੇ।
ਅੱਛਾ।
ਆ ਮੋਦੀ ਨੀ?
ਆਹੋ।
ਉਹਦੇ ਜਵਾਕਾਂ ਦਾ ਰਿਸ਼ਤਾ ਕਿੰਨੇ ਕਰਾਇਆ?
ਕਿੰਨੇ?
ਮੈਂ।
ਤੇ ਉਹ ਤਾਂ ਛੜਾ ਏ।
ਉਹ ਉਹ ਤੁਸੀਂ ਕਿਹੜੇ ਮੋਦੀ ਨੂੰ ਸਮਝ ਗਏ ਜੇ? ਮੈਂ ਤੇ ਉਹ ਸਾਹਮਣੇ ਘਰ ਵਾਲੇ ਦੀ ਗੱਲ ਕੀਤੀ ਜੇ। ਨਾਲੇ ਰਿਸ਼ਤੇ ਰਿਸ਼ਤੇ ਤੇ ਮੈਂ ਉਹਨਾਂ ਦੇ ਕਰਾਤੇ ਨੇ ਜਿਨ੍ਹਾਂ ਦੇ ਪਿਓਾਂ ਦੇ ਵੀ ਨਹੀਂ ਹੋਏ।
ਤੇ ਯਾਰ ਸਾਡੇ ਭਰਾਵਾਂ ਬਾਰੇ ਵੀ ਸੋਚ ਕੁਛ।
ਭਰਾ? ਕਿਹੜੇ ਭਰਾ?
ਓਏ ਅਸੀਂ ਆਪ ਦੀ ਗੱਲ ਕਰਨ ਨਹੀਂ।
ਓਏ ਆਪਦੀ ਗੱਲ ਕਰਦੇ ਆ।
ਅੱਛਾ ਤੁਸੀਂ।
ਆਹੋ।
ਆ ਤੁਹਾਡੇ ਲਈ ਵੀ ਹੈਗਾ ਇੱਕ ਰਿਸ਼ਤਾ, ਇੱਕੋ ਘਰ ਦੀਆਂ ਦੋਵੇਂ ਸਗੀਆਂ ਭੈਣਾਂ।
ਹਾਂ। ਅੱਛਾ।
ਹਾਂ।
ਤੇ ਫਿਰ ਕਦੋਂ ਚੱਲਣਾ ਆਪਾਂ?
ਤੇ ਮੇਰੇ ਲਾਉਣੇ ਚੱਲੋ।
ਉਹ ਨਹੀਂ, ਹੁਣੇ ਥੋੜੀ ਤਿਆਰ ਤਿਉਰ ਨਹੀਂ ਹੋਏ ਅਜੇ ਅਸੀਂ।
ਓ ਲੀੜਾ ਨਹੀਂ ਲੱਤਾਂ ਨਹੀਂ, ਇਦਾਂ ਜਾਣਾ ਏ?
ਉਹ ਲੀੜੇ ਲੱਤੇ ਨੂੰ ਉਹਨਾਂ ਕਿਹੜਾ ਹੁਣੇ ਤੋਰ ਦੇਣੀਆਂ ਨੇ, ਮੈਂ ਤੁਹਾਨੂੰ ਬਸ ਇੱਕ ਝਾਤੀ ਜੀ ਮਰਾ ਕੇ ਲਿਆਉਣੀ ਆ।
ਚੱਲੀਏ ਫਿਰ।
ਚੱਲੀਏ ਫਿਰ।
ਚੱਲ ਚੱਲ, ਆ ਰੇਡੀਓ ਫੜ ਲਾ।
ਉਹ ਕਿਹਦੇ ਆਖੇ ਤੁਰ ਪਏ, ਤੈਨੂੰ ਯਕੀਨ ਹੈਗਾ ਇੱਥੇ?
ਓਏ ਉੱਤੇ ਤੇ ਨਹੀਂ ਹੈਗਾ, ਇਹਦੇ ਤੇ ਤਾਂ ਹੈਗਾ ਨਾ।
ਓਏ ਆਇਓ ਹੁਣ ਕੀ ਕਰਦੇ ਜੇ?
ਉਹ ਆ ਗਏ ਆ ਗਏ
ਆ ਗਏ ਆ ਗਏ। ਆ ਸੱਤੇ ਗੱਪ, ਸੱਤੇ ਵੀਰ ਕਿੰਨਾ ਕੁ ਰਹਿ ਗਿਆ?
ਉਹ ਰਾਹ ਤੇ ਅਜੇ ਵੜਾ ਪਿਆ ਜੇ, ਤੁਸੀਂ ਕਾਲੀ ਕਾਲੀ ਪੈਰ ਪੱਟੀ ਆਓ।
ਮਤਲਬ ਫਿਰ ਨੇੜੇ ਹੀ ਆ ਗਏ, ਨੇੜੇ ਹੀ ਹੋਣਾ ਇਹ।
ਓਏ ਉਹ ਆ ਗਿਆ ਈ ਤੁਹਾਡੇ ਸਹੁਰਿਆਂ ਦਾ ਘਰ।
ਇੱਕ ਮਿੰਟ ਸੱਤੇ ਭਾ।
ਕੀ ਹੋ ਗਿਆ?
ਉਹ ਰੇਡੀਓ ਤੇ ਪੁੱਛਦੇ ਆ। ਰੇਡੀਓ ਭਾਜੀ, ਜਿਹੜੇ ਘਰ ਚੱਲੇ ਆ ਇਹ ਘਰ ਰਿਸ਼ਤਾ ਸਾਡਾ ਹੋਣਾ ਕਿ ਨਹੀਂ ਹੋਣਾ?
ਰਿਸ਼ਤਾ ਤੇ ਨਹੀਂ ਹੋਣਾ, ਬੇਇੱਜ਼ਤੀ ਬੜੀ ਹੋਣੀ ਜੀ।
ਰੋਕੀ ਇਹਨੂੰ ਓਏ।
ਉਹ ਸੱਤਿਆ, ਉਹ ਗੱਲ ਸੁਣ, ਆਪਾਂ ਨਹੀਂ ਜਾਣਾ ਉੱਥੇ।
ਕੀ ਹੋਇਆ? ਕਿਉਂ ਜਾਣਾ ਕਿਉਂ ਨਹੀਂ?
ਉਹ ਨਹੀਂ, ਆਪਾਂ ਨਹੀਂ ਜਾਣਾ, ਆਪਣੀ ਨਹੀਂ ਗੱਲ ਬਣਨੀ ਉੱਥੇ ਯਾਰ।
ਉਹ ਗੱਲ ਕਿਉਂ ਨਹੀਂ ਬੰਨੀ? ਗੱਲ ਤੇ ਬਣੀ ਪਈ ਆ।
ਉਹ ਸੱਤਿਆ, ਬੇਇੱਜ਼ਤੀ ਬੜੀ ਹੋਣੀ ਓ।
ਉਹ ਬੇਇੱਜ਼ਤੀ ਕੌਣ ਕਰੂ ਆਪਣੀ? ਓਏ ਉਹ ਤੇ ਬੰਦੇ ਹੀ ਬੜੇ ਭਲੇ ਮਾਨਸ ਆ, ਮੇਰੀ ਅੱਖ ਹੀ ਨਹੀਂ ਮੋੜਦੇ। ਚਲੋ ਤੁਰੋ ਅੱਗੇ ਲਾ ਕੇ।
ਸੱਤਿਆ, ਤੈਨੂੰ ਅਸੀਂ ਕਹਿਣ ਡਏ ਬੇਇੱਜ਼ਤੀ ਬੜੀ ਹੋਣੀ ਓ।
ਉਹ ਮੈਂ ਤੁਹਾਨੂੰ ਕਹਿ ਤਾ ਨਾ, ਮੇਰੇ ਹੁੰਦੇ ਤੁਹਾਡੀ ਕੋਈ ਬੇਇੱਜ਼ਤੀ ਕਰਕੇ ਵਿਖਾਵੇ।
ਚੱਲ ਚੰਗਾ ਫਿਰ।
ਆਜੋ।
ਕੋਈ ਗੱਲ ਨਹੀਂ, ਪਰਵਾਹ ਨਾ ਕਰੋ, ਮੈਂ ਹੈਗਾ ਨਾ।
ਹਾਂਜੀ, ਮੌਕਾ ਹੈਗਾ ਜੀ।
ਉਹ ਮਾਤਾ ਜੀ,
ਆਹ ਕੌਣ ਹੈ ਕੁੱਤੇ ਵਾਂਗੂ ਭੌਂਕੀ ਜਾਂਦੇ ਦੁਪਹਿਰੇ?
ਸਤਿ ਸ੍ਰੀ ਅਕਾਲ ਜੀ।
ਕਿੱਧਰ ਮੂੰਹ ਚੱਕਿਆ ਜੇ?
ਉਹ ਆਪਣੀਆਂ ਕੁੜੀਆਂ ਲਈ ਰਿਸ਼ਤੇ ਲੈ ਕੇ ਆਇਆ ਸੀ ਜੀ।
ਕੀ ਆਖਿਆ?
ਰਿਸ਼ਤੇ ਲੈ ਕੇ ਆਇਆ ਜੀ ਕੁੜੀਆਂ ਲਈ, ਆ ਵੇਖੋ ਮੁੰਡੇ ਵੀ ਨਾਲ ਹੀ ਨੇ।
ਬੂਥਾ ਨਾ ਕਟਾ ਲਈ ਕਿਤੇ, ਤੁਹਾਡੇ ਵਰਗੇ ਨੂੰ ਅਸੀਂ ਘਰੇ ਨਾ ਵੜਨ ਦੇ ਕੇ ਭਾਲਦਾ ਰਿਸ਼ਤੇ ਇੱਥੇ। ਨਾਲ ਆ ਲੈ ਜਾਂ ਜਿਹੜੀ ਕਈਆਂ ਬਾਂਦਰ ਦੇ ਮੂੰਹ ਆਏ, ਲੱਤਾਂ ਨਾ ਬਣਾ ਲੈ ਜੇ ਇੱਥੋਂ, ਨਿਕਲ ਜਾ ਬਹਿ ਬਹਿ ਕੇ ਤੀਰ ਹੋ ਜਾ ਇੱਥੋਂ।
ਹਾਂ, ਕਿਵੇਂ ਸੱਤੇ ਵੀਰ, ਠੀਕ ਠਾਕ ਆ?
ਉਹ ਠੀਕ ਆ ਦਾ ਭਰਾਵਾ, ਬੇਇੱਜ਼ਤੀ ਤੇ ਅੱਗੇ ਵੀ ਬੜੀ ਵਾਰੀ ਹੋਈ ਜੇ, ਪਰ ਜਿਹੜੀ ਅੱਜ ਹੋਈ ਹੈ ਨਾ, ਸੱਚੀ ਮਹਿਸੂਸ ਹੋਈ ਜੇ।
ਓਏ ਅਸੀਂ ਤਾਂ ਤੈਨੂੰ ਪਹਿਲਾਂ ਹੀ ਆਖਿਆ ਸੀ, ਉੱਥੇ ਜਾ ਕੇ ਬੇਇੱਜ਼ਤੀ ਬੜੀ ਹੋਣੀ ਆਪਣੀ।
ਓ ਯਾਰ, ਪਰ ਇੱਕ ਗੱਲ ਦੀ ਸਮਝ ਨਹੀਂ ਲੱਗੀ, ਤੁਹਾਨੂੰ ਕਿਵੇਂ ਪਤਾ ਲੱਗ ਗਿਆ?
ਉਹ ਲੱਗ ਜਾਂਦਾ ਲੱਛਣਾਂ ਦਾ ਪਤਾ ਆਪੇ ਹੀ, ਕਿਵੇਂ ਪਤਾ ਲੱਗ ਗਿਆ।
ਆ ਚੱਲ ਕੋਈ ਗੱਲ ਨਹੀਂ, ਘਬਰਾਓ ਨਾ ਤੁਸੀਂ, ਇੱਕ ਘਰ ਹੋਰ ਹੈਗਾ ਇਹ ਰਿਸ਼ਤੇ ਵਾਲਾ।
ਅੱਛਾ, ਖਲੋ ਜਾ ਫਿਰ ਇੱਕ ਮਿੰਟ, ਖਲੋ ਜਾ ਖਲੋ ਜਾ।
ਹਾਂ, ਚਲਾਓ ਚੱਲੀਏ।
ਇੱਧਰ ਲਿਆ, ਮੈਂ ਪੁੱਛਦਾ। ਆ ਰੇਡੀਓ ਬਾਬਾ ਜੀ, ਸਾਡੇ ਨਾਲ ਅੱਗੇ ਕੀ ਹੋਣਾ?
ਸੱਤਾ ਗੱਪੀ ਚਿੱਕੜ ਵਿੱਚ ਡਿੱਗੂ।
ਉਹ ਸੱਤੇ ਵੀਰ, ਉਹ ਸੱਤੇ ਮੇਰਾ ਵੀਰ ਚਿੱਕੜ ਤੋਂ ਬਚ ਕੇ ਯਾਰ।
ਕਿਹਦੇ ਤੋਂ ਬਚ ਕੇ?
ਚਿੱਕੜ ਤੋਂ। ਉਹ ਡੇਗਣਾ ਪਈ ਚਿੱਕੜ 'ਚ।
ਉਹ ਸਾਲਿਓ, ਇੱਥੇ ਕਿੱਥੇ ਆ ਗਿਆ ਚਿੱਕੜ? ਕਮਾਲ ਕਰੀ ਜਾਂਦੇ ਜੇ। ਉਹ ਪੈਰ ਪੱਟੋ ਤੁਸੀਂ, ਗੱਲਾਂ ਨਾ ਸੁਣਾਓ ਮੈਨੂੰ, ਚਲੋ। ਓਏ ਹੈਗੇ ਜੇ ਕਿ ਚਲ ਗਏ ਜੇ?
ਆਖੀ ਵੀ ਜਾਣੇ ਵੀ ਡਿੱਗ ਪੈਣਾ ਤੂੰ, ਡਿੱਗ ਪੈਣਾ ਤੂੰ।
ਓ ਯਾਰ, ਸਾਰੀਆਂ ਗੱਲਾਂ ਛੱਡੋ, ਮੈਨੂੰ ਇਹ ਦੱਸੋ ਵੀ ਤੁਹਾਨੂੰ ਪਹਿਲਾਂ ਪਤਾ ਕਿਵੇਂ ਲੱਗ ਜਾਂਦਾ?
ਉਹ ਪਹਿਲਾਂ ਇੱਧਰ ਆ, ਮੂੰਹ ਧੋਈਏ ਵੀ ਉਹ ਵੀ ਦੱਸਦੇ ਆ ਤੈਨੂੰ।
ਹੈਂ, ਹੁਣ ਸੌਖਾ? ਆਖੀ ਵੀ ਜਾਣੇ ਵੀ ਡਿੱਗ ਪੈਣਾ ਹੀ, ਡਿੱਗ ਪੈਣਾ ਹੀ, ਮੰਨਣੀ ਨਹੀਂ ਕਿਸੇ ਕੰਜਰ ਦੀ। ਹੈਂ।
ਓ ਯਾਰ, ਤੁਸੀਂ ਸਾਰੀਆਂ ਗੱਲਾਂ ਛੱਡੋ, ਮੈਨੂੰ ਇਹ ਦੱਸੋ ਵੀ ਤੁਹਾਨੂੰ ਪਹਿਲਾਂ ਪਤਾ ਕਿਵੇਂ ਲੱਗ ਜਾਂਦਾ? ਉਹ ਰਿਸ਼ਤੇ ਵਾਲੇ ਘਰੇ ਗਏ ਆ, ਉੱਥੇ ਵੀ ਤੁਹਾਨੂੰ ਪਤਾ ਲੱਗ ਗਿਆ ਵੀ ਪਹਿਲਾਂ ਬੇਇੱਜ਼ਤੀ ਹੋਣੀ ਆ, ਤੇ ਆ ਡਿੱਗਣ ਬਾਰੇ ਵੀ ਤੁਹਾਨੂੰ ਪਤਾ ਲੱਗ ਗਿਆ। ਹੁਣ ਮੈਨੂੰ ਦੱਸੋ ਵੀ ਪਤਾ ਕਿਵੇਂ ਲੱਗ ਜਾਂਦਾ ਤੁਹਾਨੂੰ?
ਦੱਸਦੀ ਹੈ ਫਿਰ,
ਦੱਸ ਦੇ।
ਆ ਜਾ। ਉਹ ਸਾਡੇ ਕੋਲ ਆ ਰੇਡੂਆ ਵਾ, ਜਿਹੜਾ ਹਰ ਇੱਕ ਬੰਦੇ ਦਾ ਆਉਣ ਵਾਲਾ ਸਮਾਂ ਪਹਿਲਾਂ ਦੱਸ ਦਿੰਦਾ ਈ।
ਅੱਛਾ, ਓਏ ਆਹ ਰੇਡੀਓ, ਉਹ ਮੈਨੂੰ ਤੇ ਲੱਗਦਾ ਤੁਹਾਡੇ ਦਿਮਾਗ 'ਚ ਫਰਕ ਪੈ ਗਿਆ। ਕਿਉਂ ਮੈਨੂੰ ਦੋਵੇਂ ਮਿਲ ਕੇ ਪਾਗਲ ਬਣਾਉਂਦਾ ਜੇ?
ਉਹ ਨਹੀਂ ਭਰਾਵਾ, ਪਾਗਲ ਨਹੀਂ ਬਣਾਉਂਦਾ, ਇਹ ਸੱਚੀ ਦੱਸ ਦਿੰਦਾ ਏ।
ਲੈ ਵੀ ਝੂਠ ਤੇ ਮੈਂ ਵੀ ਬਥੇਰੇ ਮਾਰੇ ਹੋਣਗੇ ਜ਼ਿੰਦਗੀ 'ਚ, ਪਰ ਤੁਸੀਂ ਤੇ ਧਰਮਣਾ ਵੀਹ ਪਜਾਤੀ ਜੇ।
ਨਹੀਂ ਯਕੀਨ ਤੈਨੂੰ?
ਨਾ।
ਪੁੱਛੀਏ ਫਿਰ?
ਪੁੱਛ ਯਾਰ।
ਪੁੱਛ ਲੋ।
ਤਾਂ ਤਾਂ ਰੇਡੀਓ ਭਾਜੀ, ਰੇਡੀਓ ਭਾਜੀ, ਇਹ ਦੱਸੋ ਸਾਡੇ ਨਾਲ ਅੱਗੇ ਹੁਣ ਕੀ ਹੋਣਾ?
ਜਿਹੜੇ ਉਹ ਸਾਹਮਣੇ ਦੋ ਬੰਦੇ ਤੁਰੇ ਆ ਰਹੇ ਆ, ਉਹਨਾਂ ਤੋਂ ਸੱਤੇ ਗੱਪੀ ਨੂੰ ਚਪੇੜਾਂ ਪੈਣੀਆਂ।
ਓਏ ਆ ਫੜਿਆ ਗਿਆ ਏ ਤੁਹਾਡਾ ਝੂਠ। ਓਏ ਉਹ ਤੇ ਮੈਨੂੰ ਜਾਣਦੇ ਨਹੀਂ ਤੇ ਨਾ ਹੀ ਮੈਂ ਉਹਨਾਂ ਨੂੰ ਜਾਣਦਾ। ਮਾੜਾ ਚੰਗਾ ਮੈਂ ਉਹਨਾਂ ਨੂੰ ਬੋਲਣਾ ਨਹੀਂ ਤੇ ਮੇਰੇ ਚਪੇੜਾਂ ਕਿੱਥੋਂ ਮਾਰ ਲੈਣਗੇ? ਆਏ ਵੱਡੇ ਰੇਡੀਓ ਮਹਾਰਾਜ ਦੇ।
ਚੱਲ ਕੋਈ ਨਹੀਂ, ਵੇਖ ਲਈ ਨਹੀਂ, ਆ ਜਾ।
ਸਤਿ ਸ਼੍ਰੀ ਅਕਾਲ ਵੀਰ ਜੀ। ਉਹ ਲੈ ਫੜਿਆ ਗਿਆ ਈ ਤੁਹਾਡਾ ਰੇਡੀਓ। ਓਏ ਉਹਨਾਂ ਨੇ ਤੇ ਮੈਨੂੰ ਆਖਿਆ ਹੀ ਕੁਛ ਨਹੀਂ, ਤੁਸੀਂ ਤੇ ਆਂਦੇ ਸੀ ਉਹਨਾਂ ਮੇਰੇ ਚਪੇੜਾਂ ਮਾਰਨੀਆਂ।
ਓਏ ਸਤਿ ਸ੍ਰੀ ਅਕਾਲ ਕਾਲੀ ਬੁਲਾਈ ਐ, ਅਸੀਂ ਤੇਰੀ ਭੂਆ ਦੇ ਪੋਤੇ ਆ ਕਿ ਤੇਰੀ ਮਾਸੀ ਦੇ ਪੋਤੇ ਆ?
ਵੀਰ ਜੀ, ਵੀਰ ਜੀ, ਵੀਰ ਜੀ ਮੇਰੀ ਗੱਲ ਤੇ ਸੁਣੋ, ਮੈਂ ਸਤਿ ਸ਼੍ਰੀ ਅਕਾਲ ਬੁਲਾਈ, ਗਾਲ ਥੋੜੀ ਕੱਢੀ ਆ ਤੁਹਾਨੂੰ ਵੀ।
ਤੂੰ ਗਾਹ ਕੱਢ ਕੇ ਵੇਖ ਲੈ।
ਕੱਢ ਕੇ
ਕੱਢ ਗਾ, ਨਹੀਂ ਕੱਢ ਗਾ।
ਉਹ ਛੱਡੋ, ਉਹ ਉਹ ਵੀਰ ਜੀ, ਉਹ ਵੀਰ ਜੀ, ਇਹ ਤਾਂ ਸ਼ਦਾਈ ਆ।
ਕੱਢ ਕੇ ਵੇਖ।
ਉਹ ਛੱਡੋ ਛੱਡੋ ਯਾਰ, ਛੱਡੋ।
ਹਾਏ,
ਹਾਂ, ਸੌਖਾ ਹੁਣ
ਹੋ ਗਿਆ ਯਕੀਨ ਹੁਣ?
ਓਏ ਹੁਣ ਤੇ ਅਗਲਿਆਂ ਰੀਝ ਨਾ ਕਰਾਇਆ।
ਮੰਨਦਾ ਫਿਰ ਰੇਡੀਓ ਨੂੰ ਹੁਣ?
ਮੰਨਦਾ ਭਰਾਵਾ ਮੰਨਦਾ।
ਗੁਰੂਆ ਐਵੇਂ ਤੇ ਨਹੀਂ ਸਾਡੇ ਬਜ਼ੁਰਗ ਸਾਂਭੀ ਗਏ, ਕੋਈ ਰੇਡੀਓ ਤੇ ਕਰਾਮਾਤ ਹੈਗੀ ਸੀ ਤੇ ਸਾਂਭਿਆ ਉਹਨਾਂ ਨੇ।
ਬਿਲਕੁਲ। ਚੱਲ ਐਂ ਕਰੀਏ, ਇਹਨੂੰ ਨਾ ਹੁਣ ਆਉਣ ਵਾਲੇ ਸਮੇਂ ਬਾਰੇ ਪੁੱਛੀਏ।
ਪੁੱਛ ਲੈਨੇ, ਆ ਜਾ।
ਚਲ ਆ ਜਾ।
ਉਦੋਂ ਤੇ ਸਾਲਾ ਮੰਨਦਾ ਨਹੀਂ।
ਓਏ ਮੇਰੀ ਮੰਨੋ,
ਹਾਂ,
ਹਾਂ,
ਹੁਣ ਇਹਨੂੰ ਮੈਂ ਪੁੱਛਦਾ ਆਉਣ ਵਾਲੇ ਸਮੇਂ ਬਾਰੇ।
ਤੂੰ ਪੁੱਛ ਲੈ।
ਇਹ ਇੱਥੋਂ ਹੀ ਚੱਲਦਾ ਨਾ?
ਇੱਥੋਂ ਚੱਲਦਾ, ਮੱਥਾ ਟੇਕ ਲਈ ਪਹਿਲੋਂ।
ਅਸੀਂ ਮੱਥਾ ਟੇਕਦੇ ਪਹਿਲਾਂ ਇਹਨੂੰ।
ਉਹ ਟੇਕ ਲਿਆ, ਟੇਕ ਲਿਆ, ਟੇਕ। ਤੇ ਇੱਥੇ ਕਿਤੇ ਰੇਂਜ ਆ ਜਾਊਗੀ?
ਆ ਜਾਂਦੀ, ਆ ਜਾਂਦੀ ਆ,
ਆ ਗੱਲਬਾਤ ਆ ਯਾਰ। ਤੇ ਇੱਥੇ ਕ
ਇੱਥੇ ਵੀ ਆ ਜਾਂਦੀ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਫਿਰ ਤੇ ਕਿਆ ਬਾਤਾਂ ਨੇ।
ਰੇ ਇੱਥੇ ਵੀ ਆ ਜਾਂਦੀ ਭਰਾਵਾ, ਪੁੱਛ ਤੇ।
ਤੇ ਇੱਥੇ?
ਉਹ ਰੇਡੀਓ, ਉਹ ਰੇਡੀਓ ਲੈ ਗਿਆ ਯਾਰ।